ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਸ਼ਹਿਰ ਆਏ ਆ ਬਟਾਲਾ, ਤਹਿਸੀਲ ਵੀ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਵੀਰ ਦੇ ਕੋਲ ਨਾ ਇੱਕ ਹੀ ਵੈੜ ਆ ਗਈ ਆ, ਚੰਗੀ ਤਾਜੀ ਸੂਈ ਜੇ, ਤੇ ਲੈਣੀ ਇਹਦੀ ਪੂਰੀ ਡਿਟੇਲ, ਕਰਦੇ ਆ ਵੀਰ ਨਾਲ ਗੱਲਬਾਤ। ਵੀਡੀਓ ਮੇਰੇ ਭਰਾ ਪੂਰੀ ਵੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਭਾਈ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੇ?
ਸਭ ਠੀਕ ਠਾਕ ਵੀਰ ਜੀ, ਤੁਸੀਂ ਸੁਣਾਓ?
ਤੇ ਪਿਛਲੀ ਫਿਰ ਵਿਕ ਗਈ ਗਾਂ?
ਹਾਂਜੀ, ਵਿਕ ਗਈ ਭਾਜੀ।
ਠੀਕ ਹੈ ਜੀ। ਹਾਂਜੀ। ਤੇ ਅੱਜ ਇੱਕ ਹੀ ਆ?
ਹਾਂਜੀ, ਇੱਕ ਹੀ ਵੀਰ ਜੀ।
ਤੇ ਦੱਸੋ ਆਪਣਾ ਨਾਮ।
ਮੇਰਾ ਨਾਮ ਬਲਜੀਤ ਸਿੰਘ ਹੈ ਭਾਜੀ।
ਹਾਂਜੀ।
ਤੇ ਮੈਂ ਬਟਾਲਾ ਸ਼ਹਿਰ ਹੈ ਜੀ, ਰੇਲਵੇ ਸਟੇਸ਼ਨ ਦੇ ਲਾਗੇ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਹਾਂਜੀ, ਜ਼ਿਲ੍ਹਾ, ਤਹਿਸੀਲ?
ਜ਼ਿਲ੍ਹਾ ਗੁਰਦਾਸਪੁਰ, ਹਾਂ, ਤਹਿਸੀਲ ਬਟਾਲਾ ਜੀ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਫੋਨ ਨੰਬਰ ਦੱਸ ਦਿਓ।
ਫੋਨ ਨੰਬਰ 628368, ਹਾਂਜੀ, 7043।
ਠੀਕ ਹੈ ਜੀ। ਤੇ ਕੀ ਡਿਟੇਲ ਜੀ ਇਹਦੀ ਵੈੜ ਦੀ?
ਇਹ ਵੀਰ ਜੀ 15 ਦਿਨਾਂ ਦੀ ਸੂਈ ਜੋ।
15 ਦਿਨ, ਮਗਰ ਵੱਛੀ ਆ?
ਮਗਰ ਵੱਛੀ ਆ ਵੀਰ ਜੀ।
ਵੱਛੀ ਬੜੇ ਕਮਾਲ ਦੀ ਜੇ।
ਹਾਂਜੀ, ਹਾਂਜੀ।
ਠੀਕ ਹੈ, ਦੁੱਧ ਕਿੰਨਾ ਜੇ?
ਇਹਦਾ 16 ਲੀਟਰ ਭਾਜੀ ਦੁੱਧ ਜੋ।
ਠੀਕ ਹੈ ਜੀ।
15 ਦੀ ਪੱਕੀ ਗਰੰਟੀ ਹੈ ਜੀ।
ਠੀਕ ਹੈ, 15 ਦੀ ਗਰੰਟੀ ਹੈ।
ਹਾਂਜੀ।
ਠੀਕ ਹੈ। ਚਲੋ ਕੋਈ ਭਰਾ ਫਿਰ ਵੀ ਆਪਣੀ ਚੋ ਚਵਾ ਕੇ ਤਸੱਲੀ ਕਰ ਲੇ, ਜੇ ਕੋਈ ਦੂਰ ਵਾਲਾ ਤੇ ਵੀਡੀਓ ਕਾਲ ਤੇ ਭਰਾ ਚਵਾ ਲੇ।
ਹਾਂਜੀ ਵੀਰ ਜੀ।
ਤੇ ਹਾਂਜੀ, ਤੋਰੀਏ ਇਹਨੂੰ।
ਹਾਂਜੀ। ਹਾਂ, ਵੀਰ ਜੀ, ਇੱਕ ਥਣ ਚ ਪ੍ਰੋਬਲਮ ਜੋ। ਅੱਛਾ। ਪਰਲੇ ਬੰਨੇ ਦਾ, ਬਹਿਣੀ ਦਾ ਅਗਲਾ ਥਣ।
ਅੱਛਾ, ਥੋੜ੍ਹੀ ਜਿਹੀ ਪ੍ਰੋਬਲਮ ਹੈ ਥਣ ਚ।
ਪ੍ਰੋਬਲਮ, ਬੀਟਾ ਵੱਜ ਗਿਆ ਸੀ ਉਹਦੇ।
ਠੀਕ ਹੈ ਜੀ।
ਪਸਮਾ ਚਵਾ ਪੂਰਾ ਵਾ ਜੀ।
ਅੱਛਾ, ਇਲਾਜ ਦਾ ਚੱਲਣ ਡਿਆ?
ਹਾਂਜੀ, ਇਲਾਜ ਚੱਲਣ ਡਿਆ ਜੀ।
ਚਲੋ ਦੱਸਣਾ ਸਹੀ ਗੱਲ ਹੈ, ਕਿਉਂਕਿ ਭਰਾ ਨੇ ਕਿਸੇ ਨੇ ਦੂਰੋਂ ਨੇੜੇ ਆਉਣਾ ਆ।
ਹਾਂਜੀ, ਹਾਂਜੀ।
ਤੇ ਚਲੋ ਕੋਈ ਵੀਡੀਓ ਕਾਲ ਤੇ ਵੀ ਚਵਾ ਲੇ ਜਿੱਦਾਂ ਵੀ ਆ।
ਹਾਂਜੀ, ਹਾਂਜੀ।
ਤੇ ਪਰ ਜਿਹੜੀ
ਉਹ ਥਣ ਦੀ ਵੀਰ ਜੀ ਧਾਰ ਥੋੜ੍ਹੀ ਮੋਟੀ ਹੈ, ਟਾਂਕੇ ਲੱਗੇ ਆ।
ਠੀਕ ਹੈ ਜੀ।
ਹਾਂਜੀ, ਟਾਂਕੇ ਲਵਾਤੇ ਆ, ਕੋਈ ਲਹੂ ਨਹੀਂ, ਕੁਛ ਨਹੀਂ, ਬਿਲਕੁਲ ਸਾਫ਼ ਆ।
ਠੀਕ ਹੈ ਜੀ।
ਹਾਂਜੀ।
ਚਲੋ ਫਿਰ ਵੀ ਦੱਸਣਾ ਜਿਹੜਾ ਵਾ।
ਦੱਸ ਕੇ ਵੀਰ ਜੀ, ਹਾਂਜੀ।
ਹਾਂਜੀ, ਸਹੀ ਗੱਲ ਹੈ, ਦੱਸ ਦੱਸ ਕੇ ਦੱਸ ਦੇਣਾ ਸਹੀ ਗੱਲ ਆ। ਚਲੋ ਭਰਾ ਫਿਰ ਵੀ ਕੋਈ ਵੀ ਖਰੀਦਣ ਲੱਗੇ ਨਾ, ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ, ਕਿਉਂਕਿ ਇਹੋ ਬੇਨਤੀ ਸਾਰੇ ਭਰਾਵਾਂ ਨੂੰ ਕਰੀਦੀ ਆ ਵੀ ਚਲੋ ਜਿਹੜਾ ਦੂਰ ਨੇੜੇ ਵਾਲਾ ਵੀਡੀਓ ਕਾਲ ਤੇ ਆਪਣੀ ਚੋ ਚਵਾ ਲਵੇ, ਤਸੱਲੀ ਕਰ ਲੇ। ਤੇ ਮੁੱਲ ਇਹਦਾ ਕਿੰਨਾ ਜੇ?
ਮੁੱਲ ਜਾਇਜ਼ ਹੀ ਹੋ ਜੂ ਭਾਜੀ।
ਠੀਕ ਹੈ ਜੀ, ਮੁੱਲ ਫੋਨ ਤੇ ਕਰਨਾ?
ਫੋਨ ਤੇ ਹੋ ਜੂ ਵੀਰ ਜੀ, ਜਾਇਜ਼ ਹੀ ਹੋ ਜੂ।
ਚਲੋ ਹਾਂ, ਫੋਨ ਤੇ ਕਰ ਦਿਓ, ਜੋ ਵੀ ਜਾਇਜ਼ ਜਾਇਜ਼ ਦੇ ਦਿਓ।
ਜਾਇਜ਼ ਹੀ ਹੋ ਜੂ ਭਾਜੀ।
ਠੀਕ ਹੈ ਨਾ?
ਹਾਂਜੀ।
ਬਾਕੀ ਚਲੋ ਸੂਈ ਸਵਾਈ ਹੈ, ਕੋਈ ਵੀ ਭਰਾ ਆਪਣੀ ਤਸੱਲੀ ਇੱਥੋਂ ਆਣ ਕੇ ਕਰ ਲੇ।
ਹਾਂਜੀ ਵੀਰ।
ਜੇ ਕੋਈ ਦੂਰ ਨੇੜੇ ਵਾਲਾ ਤੇ ਆਪਣੇ ਵੀਡੀਓ ਕਾਲ ਤੇ ਚਵਾਈ ਕਰ ਲੇ।
ਹਾਂਜੀ, ਇੱਕ ਮਿੰਟ, ਬੱਚਾ ਵੀ ਛੱਡ ਕੇ ਭਾਜੀ ਖਾ ਲੈਂਦੇ, ਕੋਈ ਰੱਸੀ ਨਹੀਂ ਪਾਉਣ ਦੀ ਲੋੜ ਹੈਗੀ।
ਠੀਕ ਹੈ ਜੀ।
ਮੇਰਾ ਵੀਰ ਜਿਹੜਾ ਮਰਜ਼ੀ ਲੈ ਜਾਏ ਇਹਨੂੰ। ਆਹ ਵੇਖ ਲਓ, ਆਹ ਵੇਖੋ ਜੀ।
ਫਿਰ ਮਾਰ ਦਿਓ, ਧਾਰਾਂ ਮਾਰ ਦਿਓ।
ਆਹ ਲਓ ਵੀਰ ਜੀ, ਆਹ ਲਓ ਜੀ, ਆਹ ਲਓ। ਇਹਦੇ ਚੋਂ ਵੀਰ ਜੀ ਮੋਟੀ ਹੈ ਜਿਹੜਾ ਧਾਰ, ਆਹ ਵੇਖੋ, ਆਹ ਵੇਖੋ, ਆਹ ਧਾਰ ਬੜੀ ਮੋਟੀ ਆਉਂਦੀ ਹੈ, ਪ੍ਰੈਸ਼ਰ ਪੂਰਾ ਵਾ ਜੀ।
ਅੱਛਾ, ਅੱਛਾ। ਜਾਣੀ ਕਿ ਥਣ 'ਚ ਪ੍ਰੋਬਲਮ ਹੈ, ਕੋਈ ਭਰਾ ਉਸ ਹਿਸਾਬ ਨਾਲ ਫੋਨ ਕਰ ਲੇ।
ਹਾਂਜੀ, ਹਾਂਜੀ।
ਹਾਂ, ਚਲੋ ਠੀਕ ਹੈ ਵੀਰ ਜੀ, ਠੀਕ ਹੈ।
ਠੀਕ ਹੈ ਵੀਰ ਜੀ।